ਹੋ ਗਿਆ ਜੀ।
ਉਹ ਫੜਿਆ ਨੂੰ।
Hello hello. ਇਹਨਾਂ ਨੇ ਅੱਗੇ ਨਾਕਾ ਲਾ ਕਾਪੀ ਗਈ ਮੇਰੀ ਜੀ।
ਤੁਸੀਂ ਪਿੱਛੇ ਹੋ ਜਾਓ, ਮੁਲਾਜ਼ਮ ਲੰਘ ਮੁਲਾਜ਼ਮ ਆਪੇ ਲੰਘ।
ਇੱਧਰ ਹੋ ਜਾ ਯਾਰ। ਚਲੋ ਬਾਈ।
ਉਹ ਕੁਛ ਨਹੀਂ ਹੋਇਆ, ਤੁਸੀਂ ਕਿੱਧਰ ਆ ਗਏ? ਚਲੋ।
Hello hello. ਇਹਨਾਂ ਨੇ ਅੱਗੇ ਨਾਕਾ ਲਾ
ਹਾਂਜੀ, ਨਹੀਂ, ਫੋਨ 'ਚ ਦਿਖਾਉਂਦੇ ਆ। ਜਿਹੜਾ ਬੰਦਾ ਹੈਲਮਟ ਪਾਉਂਦਾ ਆ, ਪ੍ਰੋਪਰ ਉਹਦੇ ਡਾਕੂਮੈਂਟ ਪੂਰੇ ਆ, ਰੂਲ ਫੋਲੋ ਕਰਦਾ ਆ, ਉਹ ਚੀਜ਼ਾਂ ਉਹਨਾਂ ਵਾਸਤੇ ਆ, ਤੁਹਾਡੇ ਰੈਸ਼ ਡਰਾਈਵਿੰਗ ਵਾਲਿਆਂ ਵਾਸਤੇ ਨਹੀਂ ਆ ਉਹ। ਹਾਂ, ਉਹ ਤੁਸੀਂ ਆਪ ਭਰੋ ਭਾਜੀ। ਭਾਜੀ, ਇੱਕ ਮਿੰਟ ਪਿੱਛੇ ਹੋ ਜਾਓ ਯਾਰ।
ਇਹ ਸਰ ਸਪੈਸ਼ਲ ਨਾਕਾਬੰਦੀ ਕੀਤੀ ਗਈ ਆ। ਸੀਪੀ ਸਾਹਿਬ ਦੀ ਕੋਠੀ ਦੇ ਇਰਦ ਗਿਰਦ ਬੁਲਟ ਦੇ ਪਟਾਕੇ ਮਾਰਦੇ ਆ ਜਾਂ ਰੋਂਗ ਸਾਈਡ ਆਉਂਦੇ ਆ ਜੀ, ਉਹਨਾਂ ਨੂੰ ਡੱਕ ਕੇ ਤੇ ਉਹਨਾਂ ਦੇ ਚਲਾਨ ਕੀਤੇ ਜਾਂਦੇ ਆ ਜੀ। ਹਾਂਜੀ।
ਕਿੰਨੇ ਬੁਲਟਾਂ ਦੇ ਚਲਾਨ ਕੀਤੇ ਗਏ?
ਦੋ ਬੁਲਟ ਮੋਟਰਸਾਈਕਲਾਂ ਦੇ ਕੀਤੇ ਆ ਜੀ ਤੇ ਚਾਰ ਰੋਂਗ ਸਾਈਡ, ਦੋ ਟ੍ਰਿਪਲਿੰਗ ਦੇ ਕੀਤੇ ਆ ਜੀ।
ਇੱਕ ਐਕਟਿਵਾ ਦੇ ਉੱਤੇ ਹੁਣ ਤੁਹਾਡੇ ਸਾਹਮਣੇ ਇੱਕ ਟੱਕਰ ਮਾਰ ਕੇ ਬੰਦਾ ਭੱਜਿਆ ਸੀ ਫੜ ਕੇ, ਕੀ ਕਾਰਵਾਈ ਕੀਤੀ?
ਉਹ ਸਾਰੇ ਉਹਦੀ ਗੱਡੀ ਅਬਾਊਂਡ ਕਰਤੀ ਹੈ ਜੀ। ਬਿਨਾਂ ਇਹ ਤੇ ਰੋਂਗ ਸਾਈਡ ਭਜਾ ਲਈ ਉਹਨੇ ਤੇ ਫੜ ਕੇ ਤੇ ਉਹਦੀ ਗੱਡੀ ਬਾਉਂਡ ਕੀਤੀ ਗਈ।
ਤੇ ਜਿਹੜੇ ਅੱਜ ਕੱਲ੍ਹ ਦੇ ਨੌਜਵਾਨ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਬੱਚਿਆਂ ਨੂੰ ਇਹੀ ਕਹਿਣਾ ਚਾਹੁੰਦੇ ਆ ਵੀ ਆਪਣੇ ਪੇਪਰ ਪੂਰੇ ਰੱਖਣ, ਰੋਂਗ ਸਾਈਡ ਨਾ ਆਉਣ, ਹੈਲਮਟ ਪਾ ਕੇ ਰੱਖਣ ਤੇ ਫੋਨ ਦੀ ਵਰਤੋਂ ਨਾ ਕਰਨ ਤੇ ਮਤਲਬ ਟ੍ਰਿਪਲਿੰਗ ਵਗੈਰਾ ਨਾ ਕਰਨ ਜੀ।
ਤੇ ਸਰ, ਜਿਹੜੇ ਬੁਲਟ ਦੇ ਪਟਾਕੇ ਮਾਰ ਕੇ ਨਿਕਲ ਕੇ ਲੋਕਾਂ ਨੂੰ ਪਰੇਸ਼ਾਨ ਕਰਦੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ, ਕੀ ਵਾਰਨਿੰਗ ਦੇਣਾ ਚਾਹੋਗੇ?
ਉਹਨਾਂ ਨੂੰ ਸਾਡਾ ਇਹੀ ਮੈਸੇਜ ਆ ਵੀ ਪਟਾਕੇ ਨਾ ਮਾਰੇ ਜਾਣ, ਸਲੈਂਸਰ ਓਰੀਜਨਲ ਰਹਿਣ ਦੇਣ।
ਸਲੈਂਸਰ
ਮਤਲਬ ਕਾਫੀ ਦਹਿਸ਼ਤ ਪੈਂਦੀ ਇਹਦੇ ਨਾਲ।